सावधान! राष्ट्रीय गान शुरू करेंगे, शुरू कर।
जन गण मन अधिनायक जय हे भारत भाग्य विधाता। पंजाब सिंध गुजरात मराठा द्राविड़ उत्कल बंग। विंध्य हिमाचल जमुना गंगा उछल जलधि तरंग। तव शुभ नामे जागे, सब शुभ आशीष मागे। गाए सा जन गण मंगलदायक जय हे भारत भाग्य विधाता। जय हे, जय हे, जय हे, जय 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 हे।
ਗਣਤੰਤਰ ਦਿਵਸ ਹੈ ਜਿਹੜਾ 76 ਸਾਲ ਪੂਰੇ ਹੋਣ ਉਪਰੰਤ ਪੂਰੇ ਦੇਸ਼ 'ਚ ਆਜ਼ਾਦੀ ਦਾ ਦਿਹਾੜਾ ਬਹੁਤ ਹੀ ਧੂਮ-ਧਾਮ ਦੇ ਨਾਲ ਅਸੀਂ ਸਾਰੇ ਦੇਸ਼ ਵਾਸੀ ਮਨਾ ਰਹੇ ਹਾਂ। ਸਭ ਤੋਂ ਪਹਿਲੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਅੱਜ ਦੇ ਇਸ ਗਣਤੰਤਰ ਦਿਵਸ ਤੇ ਬਹੁਤ ਬਹੁਤ ਵਧਾਈ ਦਿੰਦਾ ਔਰ ਸਾਰੇ ਦੇਸ਼ ਵਾਸੀ ਆਪਣੇ ਘਰ 'ਚ, ਹਰ ਚੁਰਾਹੇ 'ਚ, ਚਾਹੇ ਸਕੂਲ ਹੈ, ਚਾਹੇ ਕਿਸੇ ਤਰ੍ਹਾਂ ਦੀਆਂ ਬਿਲਡਿੰਗਾਂ ਨੇ, ਹਰ ਬਿਲਡਿੰਗ ਦੇ ਉੱਪਰ ਅੱਜ ਤਿਰੰਗਾ ਜਿਹੜਾ ਸਾਡੇ ਦੇਸ਼ ਦੇ ਹਰ ਭਾਰਤੀ ਲਹਿਰਾ ਰਿਹਾ। ਇਹਨਾਂ ਨੂੰ ਮੈਂ ਇੱਕ ਵਾਰ ਦੁਬਾਰਾ ਅੱਜ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਵਧਾਈ ਦਿੰਦਾ। ਪਰ ਹਰ ਸਾਲ ਪਿਛਲੇ 40 ਸਾਲ ਤੋਂ ਸਵਾਮੀ ਵਿਵੇਕਾਨੰਦ ਸਮਿਤੀ ਵਾਲੇ ਪਾਸਿਓਂ ਸੁਜਾਨਪੁਰ ਦੇ ਵਿੱਚ ਵੀ ਝੰਡਾ ਲਹਿਰਾਇਆ ਜਾਂਦਾ। ਉਸ ਦੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਡੇ ਸੁਭਾਸ਼ ਅਬਰੋਲ ਜੀ, ਉਹ ਸਮੂਹਿਕ ਉਹਨਾਂ ਦੀ ਟੀਮ ਔਰ ਸਮੂਹਿਕ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਸਮੂਹਿਕ ਤੌਰ ਤੇ ਜਿਹੜੇ ਅਸੀਂ 40 ਸਾਲ ਤੋਂ ਪਿਛਲੇ ਇਸ ਗਣਤੰਤਰ ਦਿਵਸ ਦੀ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਦੇ ਹਾਂ। ਅੱਜ ਚੇਚੇ ਤੌਰ ਤੇ ਉਸ ਦੇ ਵਿੱਚ ਸਾਡੇ ਮੰਡਲ ਦੇ ਅਧਿਅਕਸ਼ ਸ਼੍ਰੀਮਾਨ ਰੂਪ ਲਾਲ ਜੀ, ਮੇਰੇ ਨਾਲ ਮਿਊਨਿਸਪਲ ਕਮਿਸ਼ਨਰ ਸਾਥੀ ਔਰ ਸਾਰੇ ਹੀ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਆਗੂਕਾਰ ਨੇ, ਹਰ ਸਾਲ ਦੀ ਤਰ੍ਹਾਂ ਅੱਜ ਅਸੀਂ 26 ਜਨਵਰੀ ਦਾ ਜਿਹੜਾ ਦਿਹਾੜਾ ਮਨਾ ਰਹੇ ਹਾਂ। ਪਰ ਇਹ ਜਿਹੜਾ ਦਿਹਾੜਾ ਸਾਨੂੰ ਬਹੁਤ ਹੀ ਜ਼ਿਆਦਾ ਕੁਰਬਾਨੀਆਂ ਦੇ ਕੇ ਅੱਜ ਦਾ ਦਿਨ ਹੈ ਜਿਹੜਾ ਮਿਲਿਆ। ਔਰ ਅੱਜ ਵੀ ਮੈਂ ਰਾਤ ਟੀਵੀ ਦੇਖ ਰਿਹਾ ਸੀ, ਅੱਜ ਵੀ ਮੇਰੇ ਦੇਸ਼ ਦੇ ਜਿਹੜੇ ਜਵਾਨ ਨੇ 50-50 ਫੁੱਟ ਦੀ ਬਰਫ਼ ਦੇ ਉੱਪਰ, ਸਰਹੱਦ ਦੇ ਉੱਪਰ ਜਿਹੜਾ ਚੌਕੀਦਾਰਾ ਕਰ ਰਹੇ ਨੇ ਔਰ ਅਸੀਂ ਆਰਾਮ ਨਾਲ ਆਪਣੇ ਆਪਣੇ ਘਰਾਂ ਦੇ ਵਿੱਚ ਉਹਨਾਂ ਦੀ ਬਦੌਲਤ ਅਸੀਂ ਸੋ ਰਹੇ ਹਾਂ ਔਰ ਆਪਣੇ ਆਪਣੇ ਕਾਰੋਬਾਰ ਕਰ ਰਹੇ ਹਾਂ। ਮੈਂ ਆਪਣੇ ਦੇਸ਼ ਦੇ ਸਾਰੇ ਦੇਸ਼ ਦੇ ਜਵਾਨਾਂ ਨੂੰ ਸਲੂਟ ਕਰਨਾ ਔਰ ਅਨੇਕ ਤਰ੍ਹਾਂ ਦੀਆਂ ਜਿਹੜੀਆਂ ਮੈਂ ਝਾਂਕੀਆਂ ਦੇਖੀਆਂ ਕੱਲ੍ਹ, ਦਿੱਲੀ ਦੇ ਵਿੱਚ ਸਵੇਰੇ ਮੈਂ ਦੇਖੀਆਂ ਕਰਤੱਵਯ ਪਥ ਦੇ ਉੱਪਰ, ਜਿਹੜੇ ਕਿ ਪੰਛੀ ਵੀ ਔਰ ਜਾਨਵਰ ਵੀ ਜਿਹੜੇ ਨੇ ਸਾਡੇ ਦੇਸ਼ ਦੀ ਜਿਹੜੀ ਬਹੁਤ ਵੱਡੇ ਪੱਧਰ ਦੇ ਉੱਪਰ ਸੁਰੱਖਿਆ ਕਰਦੇ ਨੇ। ਮੈਂ ਅੱਜ ਦੇ ਇਸ ਦਿਨ ਦੇ ਉੱਪਰ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਖਾਸ ਕਰਕੇ ਆਪਣੇ ਸਾਰੇ ਸਾਥੀਆਂ ਨੂੰ ਜਿਹੜੇ ਚਟਾਨ ਦੀ ਤਰ੍ਹਾਂ ਪਿਛਲੇ 40 ਸਾਲ ਤੋਂ ਅਸੀਂ ਜਿਹੜਾ ਦਿਨ ਹੈ ਮਨਾਉਂਦੇ ਆ ਰਹੇ ਹਾਂ। ਇੱਕ ਵਾਰ ਮੈਂ ਦੁਬਾਰਾ ਸਵਾਮੀ ਵਿਵੇਕਾਨੰਦ ਸਮਿਤੀ ਵਾਲੇ ਪਾਸੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਜੈ ਹਿੰਦ, ਜੈ ਭਾਰਤ।
ਸਰ, ਸੰਦੇਸ਼।
ਸੰਦੇਸ਼ ਇਹ ਹੈ ਕਿ ਸਾਨੂੰ ਸਾਰਿਆਂ ਨੂੰ, ਜਿਸ ਤਰ੍ਹਾਂ ਸਾਡਾ ਦੇਸ਼ ਹੈ ਇੱਕ ਗੁਲਦਸਤਾ ਆ, ਇਸ ਦੇ ਵਿੱਚ ਭਾਂਤ ਭਾਂਤ ਦੇ ਫੁੱਲ ਨਾ, ਸਾਨੂੰ ਸਾਰੇ ਦੇਸ਼ ਵਾਸੀਆਂ ਨੂੰ ਮਿਲ ਕੇ ਰਹਿਣਾ ਚਾਹੀਦਾ ਔਰ ਹਰ ਦਿਹਾੜਾ ਜਿਹੜਾ ਦੇਸ਼ ਦਾ ਬੜੀ ਖੁਸ਼ੀ ਦੇ ਨਾਲ ਸਾਨੂੰ ਮਨਾਉਣਾ ਚਾਹੀਦਾ।
ਗਣਤੰਤਰ ਦਿਵਸ ਦੀ ਬਹੁਤ ਬਹੁਤ ਵਧਾਈ। ਅੱਜ ਅਸੀਂ ਸਾਰੇ ਭਾਰਤ ਵਾਸੀ ਭਾਰਤ ਦਾ 77ਵਾਂ ਗਣਤੰਤਰ ਦਿਵਸ ਬੜੀ ਸ਼ਰਧਾ, ਉਲਾਸ ਅਤੇ ਲਗਨ ਨਾਲ ਮਨਾ ਰਹੇ ਹਾਂ। ਇਹ ਸਾਨੂੰ ਉਸ ਦਿਨ ਦੀ ਯਾਦ ਦਿਲਾਉਂਦਾ ਹੈ ਕਿ 26 ਜਨਵਰੀ 1950 ਨੂੰ ਬਾਬਾ ਸਾਹਿਬ ਅੰਬੇਦਕਰ ਦੁਆਰਾ ਰਚਿਤ ਸੰਵਿਧਾਨ ਸਾਡੇ ਭਾਰਤ ਦਾ ਲਾਗੂ ਹੋਇਆ ਸੀ ਅਤੇ ਭਾਰਤ ਇੱਕ ਪ੍ਰਭੂਸੱਤਾ ਸੰਪੰਨ ਗਣਤੰਤਰ ਰਾਜ ਬਣਿਆ ਸੀ। ਅੱਜ ਅਸੀਂ ਜਾਤ, ਧਰਮ, ਨਸਲ, ਭਾਸ਼ਾ, ਸੱਭਿਆਚਾਰ ਦੇ ਭਿੰਨਤਾ ਦੇ ਬਾਵਜੂਦ ਇੱਕ ਤਿਰੰਗੇ ਹੇਠ ਖੜੇ ਹਾਂ। ਇਹ ਸਾਡੇ ਭਾਰਤ ਦੀ ਲੋਕਤੰਤਰ ਦੀ ਅਸਲੀ ਪਹਿਚਾਨ ਹੈ। ਆਓ ਅਸੀਂ ਇਸ ਸੰਕਲਪ ਨੂੰ ਦੁਹਰਾਈਏ। ਅਸੀਂ ਆਪਣੀ ਸੱਚਾਈ, ਇਮਾਨਦਾਰੀ, ਮਿਹਨਤ ਅਤੇ ਦੇਸ਼ ਭਗਤੀ ਨਾਲ ਹੀ ਭਾਰਤ ਨੂੰ ਇੱਕ ਮਜ਼ਬੂਤ ਰਾਸ਼ਟਰ ਬਣਾ ਸਕਦੇ ਹਾਂ। ਅਸੀਂ ਇਸ ਸੰਕਲਪ ਨੂੰ ਪੂਰਾ ਕਰੀਏ, ਭਾਰਤ ਦੀ ਲੋਕਤੰਤਰ ਵਿਵਸਥਾ ਅਤੇ ਉਸ ਦੀ ਏਕਤਾ ਬਣਾਉਣ ਵਿੱਚ ਆਪਣਾ ਸਹਿਯੋਗ ਦਈਏ। ਇਹਨਾਂ ਸ਼ਬਦਾਂ ਨਾਲ ਜੈ ਹਿੰਦ, ਜੈ ਭਾਰਤ, ਵੰਦੇ ਮਾਤਰਮ।